ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਨਾ ਟਾਈਮ ਹੋ ਗਿਆ ਸੀ ਕਾਫੀ, ਮੇਰੇ ਖਿਆਲ ਪੌਣੇ ਛੇ ਦਾ ਹੋ ਗਿਆ ਸੀ। ਤੇ ਮੈਂ ਨਾ ਪਹਿਲਾਂ ਕਿੰਨਾ ਹੀ ਚਿਰ ਬੈਠੀ ਰਹੀ, ਬੇ ਨਾ ਕੋਈ ਪਰੇਸ਼ਾਨੀ ਲਾ ਲਓ ਥੋੜ੍ਹੀ ਬਹੁਤੀ ਸੀ, ਤੇ ਮੇਰਾ ਜੀਅ ਨਹੀਂ ਕਰਦਾ ਕਿ ਉੱਠ ਕੇ ਕੁਝ ਬਣਾਵਾਂ। ਫਿਰ ਦੇਖਿਆ ਰਸੋਈ 'ਚ ਕੁਝ ਨਹੀਂ, ਤੇ ਮੈਂ ਚੱਲ ਅੱਜ ਨਾ ਜਾਂਦੀ ਹਾਂ ਆਪਣੇ ਕਿਚਨ ਗਾਰਡਨ 'ਚ, ਦੇਖਦੀ ਹਾਂ ਕੋਈ ਸਬਜ਼ੀ ਮਿਲੇ। ਤੇ ਮੈਨੂੰ ਬੜੇ ਸੋਹਣੇ ਨਾ ਤਿੰਨ ਚਾਰ ਆ ਦੇਖ ਸਕਦੇ ਜੇ ਬੈਂਗਣ ਮਿਲ ਗਏ, ਗੋਲ ਗੋਲ ਮੋਟੇ ਮੋਟੇ, ਬੜੇ ਵਧੀਆ। ਤੇ ਕੀ ਕਹਿੰਦੇ ਇੰਨੇ ਜ਼ਿਆਦਾ ਸੌਫਟ। ਤੇ ਫਿਰ ਮੈਂ ਸੋਚਿਆ ਹੁਣ ਟਾਈਮ ਹੀ ਬੜਾ ਹੋਇਆ ਏ, ਤੇ ਤੁਹਾਨੂੰ ਪਤਾ ਅੱਜ ਕੱਲ੍ਹ ਸੱਤ ਵਜੇ ਤਾਂ ਹਨੇਰਾ ਹੋ ਜਾਂਦਾ, ਤੇ ਮੈਂ ਇਹ ਬਣਾ ਲੈਂਦੀ ਹਾਂ। ਤੇ ਇੱਧਰ ਮੈਂ ਨਾਲ ਤੁਹਾਨੂੰ ਤੋੜਦੇ ਹੋਏ ਥੋੜ੍ਹਾ ਜਿਹਾ ਵਲੋਗ ਸ਼ੇਅਰ ਕਰ ਲੈਂਦੇ ਹਾਂ। ਆ ਦੇਖਿਓ, ਇੱਥੋਂ ਮੈਂ ਤੋੜਦੀ ਪਈ, ਮੇਰੇ ਨਾ ਪੈਰ ਨਾਲ ਮੇਥੀ ਮਿੱਧੀ ਗਈ ਤੇ ਮੈਨੂੰ ਡਰ ਲੱਗ ਗਿਆ ਕਿਤੇ ਵਿੱਚ ਖਰਾਬ ਨਾ ਹੋ ਜੇ। ਹੁੰਦਾ ਹੀ ਆ ਜਦੋਂ ਆਪਾਂ ਸਬਜ਼ੀ ਲਾਈ ਹੋਈ ਆ। ਦੇਖ, ਇੱਕ ਛੋਟਾ ਸੀ ਤੇ ਦੋ ਵੱਡੇ ਤੇ ਦੋ ਛੋਟੇ ਸੀ, ਬੜੇ ਵਧੀਆ ਤੇ ਬਹੁਤ ਹੀ ਸੌਫਟ। ਤੁਹਾਨੂੰ ਮੈਂ ਜਦੋਂ ਚੀਰਾਂਗੀ ਨਾ ਦਿਖਾਵਾਂਗੀ, ਬੜੇ ਹੀ ਵਧੀਆ ਤੇ ਸਵਾਦ ਇੰਨੇ ਜ਼ਿਆਦਾ ਬਣੇ, ਐਨ ਐਂ ਲੱਗਦਾ ਜਿਸ ਤਰ੍ਹਾਂ ਬੈਂਗਣ ਦਾ ਸਾਗ ਹੀ ਅਸੀਂ ਖਾ ਲਿਆ ਹੋਵੇ। ਇੱਧਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਰਹੀ ਹਾਂ ਆਪਣੀਆਂ ਸਬਜ਼ੀਆਂ ਹੋ ਜਾਣੇ ਆ।
ਇਹ ਵੀ ਹੁਣ ਥੋੜ੍ਹੇ ਦਿਨਾਂ ਨੂੰ।
ਤੇ ਇੱਧਰ ਨਾ ਮੈਂ ਕਿਹਾ ਥੋੜ੍ਹਾ ਚਿਰ ਨਾ ਜਦੋਂ ਤੁਹਾਡਾ ਮਨ ਪਰੇਸ਼ਾਨ ਹੋਏ ਤੇ ਇੱਕ ਗੱਲ ਯਾਦ ਰੱਖਿਓ, ਰੁੱਖਾਂ ਵਿੱਚ ਜ਼ਰੂਰ ਆ ਜਾਇਓ। ਸੁਣਿਓ।
ਅਰੇ ਨਾ ਮੇਰਾ ਮਨ ਬੜਾ ਉਦਾਸ ਸੀ, ਮੈਂ ਨਾ ਇੱਥੇ ਅਮਰੂਦਾਂ 'ਚ ਆ ਗਈ, ਰੁੱਖਾਂ ਲਾਗੇ ਆ ਦੇਖਿਆ, ਤੇ ਥੋੜ੍ਹੀ ਜਿਹੀ ਨਾ ਮਨ ਨੂੰ ਸਕੂਨ ਮਿਲਿਆ। ਤੇ ਸੱਚੀ ਇਹ ਰੁੱਖ ਨਾ ਜਿਹੜੇ ਬੜੇ ਵਧੀਆ ਲੱਗਦੇ ਨੇ। ਤੇ ਹੁਣ ਚਲੋ ਆਪਾਂ ਬਣਾਉਂਦੇ ਹਾਂ ਸਬਜ਼ੀ। ਇੰਨੇ ਕੁ ਬੈਂਗਣ ਲੈ ਚੱਲੀ ਹਾਂ ਬਣਾ। ਕੀ ਗੱਲ ਆ?
ਕਿੰਨੇ ਬੜੇ ਬੜੇ ਬੈਂਗਣ ਘਰ ਦੇ।
ਵੇਖ ਫੜਿਓ, ਮੈਂ ਤੇ ਲੈ ਕੇ ਨਹੀਂ ਆਈ, ਮੈਂ ਸੋਚਿਆ ਕੀ ਬਣਾਵਾਂ ਤੇ ਆਹੋ ਸਵਾਦ ਬੜੇ ਬਣਦੇ।
ਓ ਹੌਲੇ ਕਿੰਨੇ ਆ। ਜਿਹੜੇ ਉਹ ਹੁੰਦੇ ਉਹ ਭਾਰੇ ਹੁੰਦੇ ਈ।
ਆ ਵੇਖਿਓ,
ਲਾਈਟ ਵੇਟ।
ਆ ਮੈਂ ਬਣਾ ਲੈਣੀ, ਹੋਰ ਤੇ ਹੈ ਨਹੀਂ ਕੁੱਖ।
ਆਹੋ ਲੈ।
ਹਾਂ, ਤੇ ਹਨੇਰਾ ਤੇ ਹੋ ਗਿਆ, ਮੈਂ ਨਾ ਲੰਮੇ ਪੈ ਗਈ, ਫਿਰ ਹਾਰ ਕੇ ਉੱਠਣਾ ਹੀ ਪਿਆ, ਪਤਾ ਕੰਮ ਕਰਨਾ ਹੀ ਪੈਣਾ। ਤੇ ਹੁਣ ਬਣਾਉਣੀ ਆ ਸਬਜ਼ੀ ਤੇ ਨਾਲੇ ਤੁਹਾਡੇ ਨਾਲ ਕਰਦੀ ਹਾਂ ਵੀਡੀਓ ਸ਼ੇਅਰ। ਰਸੋਈ 'ਚ ਜਾਂਦੇ ਹਾਂ ਤੇ ਉੱਥੇ ਤੁਹਾਨੂੰ ਮਿਲਦੇ ਹਾਂ। ਲੇਕਿਨ ਰਾਤ ਨੂੰ ਕੋਈ ਵੇਹਨੀ ਨਾਲ ਕੈਮਰੇ ਵਾਲੇ ਬਤਾਊਂ ਤੋੜ ਕੇ ਲਿਆਂਦੇ ਚਾਰ, ਮੈਂ ਬਣਾਉਣੀ ਆ, ਹੁਣੇ ਬਣਾਉਣੇ। ਦੁਪਹਿਰੇ ਮੈਂ ਖਿਚੜੀ ਬਣਾਈ।
ਜਿਸ ਤਰ੍ਹਾਂ ਤੁਸੀਂ ਦੇਖਿਆ ਬਾਹਰ ਹੋ ਗਿਆ ਹਨੇਰਾ ਜ਼ਿਆਦਾ, ਤੇ ਮੈਂ ਕਿਹਾ ਹੁਣ ਨਾ ਮੈਂ ਬੈਂਗਣ ਦਵਾ ਦਵ ਕੱਟ ਲਾਂ ਤੇ ਬਣਾ ਲਾਂ। ਤੇ ਜਦੋਂ ਬੈਂਗਣ ਕੱਟਣ ਲੱਗੀ ਤੇ ਆਲੂ ਦੇਖੇ, ਆਲੂ ਹੈ ਨਹੀਂ, ਉਹ ਫਿਰ ਮੈंने ਬੇਟੇ ਨੂੰ ਲੈਣ ਘਲਾਇਆ। ਦੇਖਿਓ ਤੁਹਾਨੂੰ ਨਾ ਮੈਂ ਲਾਗੋਂ ਜੀ ਦਿਖਾਨੀ, ਇੰਨੇ ਜ਼ਿਆਦਾ ਸੌਫਟ ਐਨ ਜਿੱਦਾਂ ਸਪੰਚ ਹੀ ਹੁੰਦੀ ਹੈ ਘਰ ਦੇ ਬੈਂਗਣ, ਬਿਨਾਂ ਸਪਰੇਅ ਤੋਂ, ਬਿਨਾਂ ਦਵਾਈ ਤੋਂ। ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਸਬਜ਼ੀਆਂ ਘੱਟ ਹੀ ਵੇਖਣ ਨੂੰ ਮਿਲਦੀਆਂ ਨੇ। ਤੇ ਸਾਡੇ ਹੁਣ ਸਗੋਂ ਜ਼ਿਆਦਾ ਗਰਮੀਆਂ 'ਚ ਨਹੀਂ ਹੋਈਆਂ ਤੇ ਹੁਣ ਬੜੇ ਸੋਹਣੇ ਹੁੰਦੇ ਪਏ ਨੇ। ਆ ਦੇਖਿਓ, ਮੈਂ ਮਿੰਟੋ ਮਿੰਟ ਚੀਰ ਲਏ, ਕੋਈ ਖਰਾਬ ਨਹੀਂ ਨਿਕਲਿਆ, ਕੋਈ ਨੂੰ ਕੀੜਾ ਨਹੀਂ, ਕੋਈ ਕਾਣਾ ਨਹੀਂ, ਬੜੇ ਹੀ ਸੋਹਣੇ ਸਾਰੇ ਨਿਕਲੇ ਤੇ ਜਿੰਨੇ ਦੇਖਣ ਨੂੰ ਸੋਹਣੇ ਸੀ, ਉਸ ਤੋਂ ਵੱਧ ਇਹ ਖਾਣ ਨੂੰ ਸਵਾਦ ਬਣੇ। ਇਹਦੀ ਮੈਂ ਤੁਹਾਡੇ ਨਾਲ ਕਰਾਂਗੀ Recipe ਸ਼ੇਅਰ। ਜੇ ਤੁਹਾਨੂੰ ਫਰੈਂਡ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਨਾਲ ਦੀ ਨਾਲ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਮੈਂ ਕਹਿ ਤੁਹਾਨੂੰ ਹਰ ਵੀਡੀਓ 'ਚ ਦਿੰਦੀ ਹਾਂ, ਤੁਸੀਂ ਭਾਵੇਂ ਕਰੋ ਭਾਵੇਂ ਨਾ ਕਰੋ, ਕਰਿਆ ਕਰੋ। ਪਰ ਆ ਦੇਖਿਓ, ਹੁਣ ਮੈਂ ਸਾਰੇ ਬੈਂਗਣ ਚੀਰ ਲਏ। ਹਜੇ ਮੇਰਾ ਬੇਟਾ ਆਲੂ ਲੈਣ ਗਿਆ ਤੇ ਮੈਂ ਓਨਾ ਚਿਰ ਨਾ ਖਲੋਵਾਂ ਨਾ, ਤੇ ਮੈਂ ਪਿਆਜ਼, ਅਦਰਕ, ਹਰੀਆਂ ਮਿਰਚਾਂ ਤੇ ਲਸਣ ਇਹ ਵੀ ਮੈਂ ਕੱਟ ਕਰਕੇ ਰੱਖ ਲਾਂ ਤੇ ਓਨਾ ਚਿਰ ਆਲੂ ਆ ਜਾਣਗੇ ਤੇ ਫਿਰ ਆਲੂ ਵੀ ਦਵਾ ਦਵ ਚੀਰ ਕੇ ਤੇ ਸਬਜ਼ੀ ਬਣਾਉਣੀ ਕਰ ਦਾਂਗੇ ਤਿਆਰ। ਕਿਸੇ ਵੇਲੇ ਫਰੈਂਡ ਇਹ ਗੱਲ ਹੁੰਦੀ ਹੈ, ਆਪਣਾ ਨਾ ਥੋੜ੍ਹਾ ਜਿਹਾ ਮਨ ਪਰੇਸ਼ਾਨ ਹੋ ਜਾਂਦਾ ਹੈ ਤੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਤੇ ਪਰ ਆਪਾਂ ਔਰਤਾਂ ਇਹੋ ਜਿਹੀਆਂ ਨੇ, ਜੇ ਆਪਾਂ ਨਾ ਕੰਮ ਕਰਾਂਗੇ ਤੇ ਕੰਮ ਕਰਨਾ ਹੀ ਪੈਂਦਾ ਹੈ। ਪਹਿਲਾਂ ਤਾਂ ਮੈਂ ਥੋੜ੍ਹੀ ਜਿਹੀ ਢੀਠ ਹੋ ਗਈ ਕਿ ਨਹੀਂ ਅੱਜ ਨਹੀਂ ਕਰਨਾ, ਫਿਰ ਮੈਂ ਨਹੀਂ ਵਿਚਾਰਿਆ ਰੋਟੀ ਖਾਣੀ ਆ, ਦਲਜੀਤ ਕਰਨਾ ਹੀ ਪੈਣਾ। ਫਿਰ ਮੈਂ ਉੱਠੀ ਤੇ ਮਾਰੀ ਮਿੰਟ, ਸੱਤ ਸਵਾ ਸੱਤ ਦੇ ਕਰੀਬ ਮੇਰੀ ਸਬਜ਼ੀ, ਰੋਟ, ਆਟਾ, ਭਾਂਡੇ ਸਾਰੇ ਮੈਂ ਕੰਮ ਕਰ ਲਏ ਸੀ। ਫੁਲਕੇ ਇੱਕ ਰਹਿ ਗਏ ਸੀ, ਉਹ ਗਰਮ ਗਰਮ ਉਦੋਂ ਹੀ ਲਾਈਦੇ ਜਦੋਂ ਖਾਈਦੇ ਆ। ਇੱਥੇ ਮੈਂ ਹੁਣ ਛਿੱਲ ਲਿਆ ਲਸਣ ਵੀ ਤੇ ਬਾਅਦ 'ਚ ਮੈਂ ਉਹਨਾਂ 'ਚ ਕਰਾ ਜਾਣਗੇ ਸਾਡੇ ਆਲੂ ਵੀ ਤੇ ਮੇਰਾ ਤੜਕਾ ਵੀ ਹੋ ਜਾਏਗਾ ਤਿਆਰ। ਇਹਦੇ ਕੁੱਕਰ 'ਚ ਸਬਜ਼ੀ ਮਿੰਟੋ ਮਿੰਟ ਹੀ ਬਣ ਜਾਂਦੀ ਆ। ਆ ਦੇਖਿਓ, ਮੈਂ ਛਿੱਲ ਕੇ ਰੱਖ ਲਿਆ, ਹੁਣ ਇਹਨੂੰ ਬਸ ਕੱਟਾਂਗੀ। ਇੰਨੇ ਚਿਰ ਨੂੰ ਮੇਰਾ ਬੇਟਾ ਵੀ ਆਲੂ ਲੈ ਆਇਆ ਤੇ ਮੈਂ ਇਹਨਾਂ ਨੂੰ ਨਾ ਪਹਿਲੋਂ ਛਿੱਲ ਲੈਂਦੀ ਹਾਂ, ਫਿਰ ਮੈਂ ਧੋ ਲਾਂਗੀ ਤੇ ਬਾਅਦ 'ਚੋਂ ਸਬਜ਼ੀ 'ਚ ਕੱਟ ਲਾਂਗੀ। ਉਹਨੇ ਤੇ ਮੈਂ ਛਿੱਲ ਕੇ, ਧੋ ਕੇ ਤੇ ਦਵਾ ਦਵਾ ਆਲੂ ਵੀ ਕੱਟਣ ਲੱਗ ਪਈ। ਤੇ ਮਿੰਟ ਕੁੱਕਰ 'ਚ ਸੁੱਕੀ ਸਬਜ਼ੀ ਹੋਵੇ ਜਿਹੜੀ ਮਰਜ਼ੀ, ਮੈਂ ਤਾਂ ਇਹਦੇ ਬਿਨਾਂ ਰਹਿ ਹੀ ਨਹੀਂ ਨਾ ਸਕਦੀ। ਮਿੰਟ 'ਚ ਹੀ ਬਣ ਜਾਂਦੀ ਬਹੁਤ ਹੀ ਜਲਦੀ। ਆਲੂ ਵੀ ਬੜੇ ਵਧੀਆ ਸੀ ਤੇ ਆਲੂ ਮੈਂ ਨਾ ਇੱਕ ਵਾਰੀ ਬੈਂਗਣ ਵੀ ਧੋਤੇ ਸੀ, ਫਿਰ ਇਹਨੂੰ ਪਾਣੀ 'ਚ ਡਿਪ ਕੀਤਾ, ਆਲੂ ਵੀ ਧੋ ਕੇ ਨਾ ਛੰਨੀ 'ਚ ਪਾ ਕੇ ਤੇ ਫਿਰ ਇਹਨੂੰ ਮੈਂ ਕੱਟ ਕੇ ਤੇ ਇੱਕ ਵਾਰੀ ਮੈਂ ਫਿਰ ਦੁਬਾਰਾ ਸਾਰੀ ਸਬਜ਼ੀ ਧੋ ਲਈ ਸੀ। ਤੇ ਨਾਲ ਹੀ ਮੈਂ ਜਿਹੜਾ ਤੜਕਾ ਛਿੱਲਿਆ ਸੀ ਉਹ ਵੀ ਮੈਂ ਹੁਣ ਕੱਟ ਕਰ ਲਾਂਗੀ, ਪਿਆਜ਼ ਤੇ ਅਦਰਕ, ਹਰੀਆਂ ਮਿਰਚਾਂ ਤੇ ਲਸਣ ਸੀ ਥੋੜ੍ਹਾ ਜਿਹਾ, ਇਹ ਵੀ ਮੈਂ ਮਿੰਟੋ ਮਿੰਟ ਕੱਟ ਕਰਕੇ ਤੇ ਹੁਣ ਤੁਹਾਨੂੰ ਦਿਖਾਉਂਦੀ ਹਾਂ ਤੜਕਾ ਲਾਉਣ ਲੱਗਿਆ। ਇੱਦਾਂ ਦੇਖਿਓ, ਸਬਜ਼ੀ ਸਾਡੀ ਕੱਟ ਕੇ ਸਭ ਹੋ ਗਈ ਹੈ ਤਿਆਰ, ਧੋ ਧਾ ਕੇ ਰੱਖ ਲਈ ਹੈ ਤੇ ਕੁੱਕਰ 'ਚ ਰੱਖ ਦਿੱਤਾ ਹੈ ਅਸੀਂ ਤੇਲ। ਤੇਲ ਸਾਡਾ ਨਾ ਵਰਤਿਆ ਹੋਇਆ ਸੀ ਅੱਗੇ, ਕਿਤੇ ਪਕੌੜੇ ਕੱਢੇ ਉਹ ਬਚੇ ਹੋਏ, ਉਹ ਵਰਤ ਲੈਂਦੇ ਨੇ, ਕੁਝ ਨਹੀਂ ਹੁੰਦਾ, ਐਵੇਂ ਗੱਲਾਂ ਹੀ ਬਣੀਆਂ ਨੇ। ਹੁਣ ਇਹਦੇ ਵਿੱਚ ਮੈਂ ਪਾ ਦਾਂਗੀ ਲਸਣ।
ਇਹਨੂੰ ਵੀ ਮਾੜਾ ਜਿਹਾ ਭੁੰਨ ਲਾਂਗੇ, ਨਾਲੇ ਅਦਰਕ ਨਾਲ ਪਿਆਜ਼ ਪਾ ਕੇ ਇਹਨੂੰ ਅਸੀਂ ਸਾਰੇ ਨੂੰ ਭੁੰਨ ਲਾਂਗੇ। ਇੰਨੀ ਆਸਾਨੀ ਨਾਲ ਕੁੱਕਰ 'ਚ ਸਬਜ਼ੀ ਬਣ ਜਾਂਦੀ ਨਾ, ਤੁਸੀਂ ਸੁੱਕੀ ਸਬਜ਼ੀ ਵੀ ਬੜੀ ਵਧੀਆ ਆਸਾਨੀ ਨਾਲ। ਅਤੇ ਵੈਸੇ ਨਾ ਮੈਨੂੰ ਤਾਂ ਘੁਲੀ ਘੁਲੀ ਸਬਜ਼ੀ ਪਸੰਦ ਹੈ, ਜ਼ਿਆਦਾ ਖੜ੍ਹੀ ਖੜ੍ਹੀ ਸਬਜ਼ੀ ਨਹੀਂ ਚੰਗੀ ਲੱਗਦੀ। ਮੇਰੀ ਆਦਤ ਹੁੰਦੀ ਹੈ ਨਾ ਵੀ ਘੁਲੀ ਹੋਈ ਮੈਂ ਸਪੈਸ਼ਲ ਸਬਜ਼ੀ ਘੋਲਣੀ ਹੁੰਦੀ ਆ। ਅਤੇ ਹੁਣ ਮੈਂ ਇਹਦੇ ਵਿੱਚ ਪਿਆਜ਼ ਵੀ ਪਾ ਲਏ, ਸਾਰਾ ਤੁਹਾਡੇ ਸਾਹਮਣੇ ਹਰੀਆਂ ਮਿਰਚਾਂ, ਅਦਰਕ ਲਸਣ ਪਾ ਕੇ ਭੁੰਨ ਲਿਆ। ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਬੇਸਿਕ ਮਸਾਲੇ। ਇਹ ਪਿਆਜ਼ ਤਾਂ ਤੁਸੀਂ ਦੇਖ ਸਕਦੇ ਚੰਗੀ ਤਰ੍ਹਾਂ ਭੁੱਜ ਚੁੱਕੇ, ਇਹਦੇ ਵਿੱਚ ਨਮਕ, ਹਲਦੀ ਅਤੇ ਗਰਮ ਮਸਾਲਾ, ਬਸ ਇਹ ਤਿੰਨ ਚੀਜ਼ਾਂ ਪਾ ਕੇ ਤੇ ਇਹਨੂੰ ਹਿਲਾ ਦਾਂਗੇ। ਇਹਨੂੰ ਨਾ ਥੋੜ੍ਹਾ ਜਿਹਾ ਮਸਾਲਾ ਮੇਰਾ ਲੱਗਦਾ ਕੁੱਕਰ ਨਾਲ ਲੱਗਦਾ ਪਿਆ, ਫਿਰ ਮੈਂ ਥੋੜ੍ਹਾ ਜਿਹਾ ਵਿੱਚ ਪਾਣੀ ਪਾਇਆ ਅਤੇ ਪਾਣੀ ਪਾ ਕੇ ਜਿੰਨਾ ਤੱਕ ਤੜਕੇ ਨੇ ਸਾਡੇ ਨੇ ਤੇਲ ਨਹੀਂ ਛੱਡ ਦਿੱਤਾ ਓਨਾ ਚਿਰ ਭੁੰਨਿਆ। ਪੰਜ ਕੁ ਮਿੰਟ ਹੀ ਲੱਗੇ ਹੋਣੇ ਆ, ਪੰਜ ਤੋਂ ਦੋ ਲਾ ਲਓ, ਇੰਨੇ ਕੁ ਲੱਗੇ ਸੀ, ਜ਼ਿਆਦਾ ਨਹੀਂ। ਆ ਦੇਖੋ ਪਾਣੀ ਪਾਤਾ ਨਾ, ਹੁਣ ਥੋੜ੍ਹਾ ਜਿੰਨਾ ਤੱਕ ਤੜਕਾ ਸਾਡਾ ਤੇਲ ਛੱਡ ਦੇਗਾ ਅਤੇ ਫਿਰ ਇਹਦੇ ਵਿੱਚ ਅਸੀਂ ਪਾ ਦਾਂਗੇ ਆਲੂ। ਤੜਕਾ ਸਾਡਾ ਭੁੱਜ ਕੇ ਹੋ ਚੁੱਕਾ ਤਿਆਰ। ਇਹਦੇ ਵਿੱਚ ਧੁੱਪੇ ਹੋਏ ਆਲੂ ਐਨ ਪਹਿਲੋਂ ਆਲੂਆਂ ਨੂੰ ਨਾ ਮੈਂ ਕਿਹਾ ਦੋ ਕੁ ਮਿੰਟ ਸੇਕ ਦਵਾ ਲਾ, ਕਿਉਂਕਿ ਬੈਂਗਣ ਮੈਨੂੰ ਪਤਾ ਜ਼ਿਆਦਾ ਸੋਫਟ ਆ, ਜਲਦੀ ਹੋ ਜਾਣੇ ਆ, ਅਤੇ ਆਲੂਆਂ ਦਾ ਨਾ ਥੋੜ੍ਹਾ ਜਿਹਾ ਹੋਵੇ। ਪਹਿਲਾਂ ਮੈਂ ਦੋ ਮਿੰਟ ਆਲੂਆਂ ਨੂੰ ਸੇਕ ਦਵਾਇਆ। ਆਲੂ ਸਾਰੇ ਪਾ ਕੇ ਅਤੇ ਮੈਂ ਚੰਗੀ ਤਰ੍ਹਾਂ ਹਿਲਾ ਲਾਂਗੀ ਤੜਕੇ ਨੂੰ, ਅਤੇ ਫਿਰ ਬਾਅਦ 'ਚੋਂ ਅਸੀਂ ਪਾਵਾਂਗੇ ਬੈਂਗਣ। ਤੁਹਾਨੂੰ ਦਿਖਾ ਰਹੀ ਹਾਂ ਮੈਂ ਕਿੰਨੇ ਜ਼ਿਆਦਾ ਸੋਫਟ ਅਤੇ ਵਧੀਆ ਨੇ। ਆਲੂ ਵੀ ਸਾਡੇ ਭੁੱਜ ਚੁੱਕੇ ਆ ਅਤੇ ਹੁਣ ਮੈਂ ਇੱਧਰ ਤੁਹਾਨੂੰ ਦਿਖਾ ਰਹੀ ਹਾਂ, ਮੇਰੇ ਅਜੇ ਬਰਤਨ ਪਏ, ਆਟਾ ਗੁੰਨਣ ਵਾਲਾ ਪਿਆ। ਮੈਂ ਪਹਿਲਾਂ ਸਬਜ਼ੀ ਨੂੰ ਤੜਕਾ ਲਾ ਲਾਂ, ਫਿਰ ਮੈਂ ਬਰਤਨ ਸਾਫ਼ ਕਰ ਲਾਂਗੀ, ਫਿਰ ਮੈਂ ਆਟਾ ਗੁੰਨ ਕੇ ਰੱਖ ਲਾਂਗੀ। ਇੱਕ ਵਾਰ ਰਸੋਈ 'ਚ ਵੜਨ ਦੀ ਦੇਰ ਹੈ, ਐਨ ਅੱਧੇ ਪੌਣੇ ਘੰਟੇ 'ਚ ਬਹਿ ਜਾ ਬਹਿ ਜਾ ਕਰਾ ਦੇਈਦੀ, ਬਸ ਵੜਨ ਦੀ ਦੇਰ ਹੁੰਦੀ ਹੈ। ਆਹ ਦੇਖਿਓ ਆਲੂ ਵੀ ਭੁੱਜ ਚੁੱਕੇ, ਇਹਦੇ ਵਿੱਚ ਪਾ ਦਾਂਗੇ ਅਸੀਂ ਬੈਂਗਣ। ਇਹਦੇ ਵਿੱਚ ਪਾਣੀ ਅਸੀਂ ਬਿਲਕੁਲ ਨਹੀਂ ਪਾਉਣਾ। ਇਹਨੂੰ ਅਸੀਂ ਕਰ ਦਾਂਗੇ ਕੁੱਕਰ ਨੂੰ ਬੰਦ, ਦੋ ਤੋਂ ਤਿੰਨ ਵਿਸਲਾਂ ਮਰਵਾਵਾਂਗੇ ਅਤੇ ਜਿਹਦੇ ਨਾਲ ਸਾਡੀ ਸਬਜ਼ੀ ਬਣ ਕੇ ਤੇ ਹੋ ਜਾਣੀ ਬਹੁਤ ਸੋਹਣੀ ਤਿਆਰ। ਜੇ ਤੁਹਾਨੂੰ ਜਾਪੇ ਤੁਹਾਡੀ ਸਬਜ਼ੀ ਵਿੱਚ ਪਾਣੀ ਹੈ, ਕਿਉਂਕਿ ਇਹ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਪਾਣੀ ਛੱਡ ਦਿੰਦੀਆਂ ਨੇ, ਭਾਵੇਂ ਆਪਾਂ ਇਹਦੇ ਵਿੱਚ ਨਹੀਂ ਵੀ ਵਰਤਿਆ, ਤਾਂ ਫਿਰ ਇਹਨੂੰ ਅਸੀਂ ਢੱਕਣ ਲਾ ਕੇ ਮਿੰਟ ਕੁ ਭੁੰਨ ਲਾਂਗੇ ਜਿਹੜਾ ਪਾਣੀ ਰਹਿੰਦਾ। ਜੇ ਕਿਸੇ ਨੇ ਤਰੀ ਵਾਲੇ ਖਾਣੇ ਉਹ ਵੀ ਵਧੀਆ ਏ, ਜੇ ਸੁੱਕੇ ਤਾਂ ਜ਼ਿਆਦਾ ਸਵਾਦ ਲੱਗਦੇ। ਤੇ ਹੁਣ ਤਿੰਨ ਵਿਸਲ ਮਰਵਾਵਾਂਗੀ ਅਤੇ ਓਨਾ ਚਿਰ ਮੇਰੇ ਹੋ ਜਾਣੇ ਆ ਸਬਜ਼ੀ ਦੇ, ਜਿੰਨਾ ਤੱਕ ਤਿੰਨ ਵਿਸਲਾਂ ਵੱਜਣੀਆਂ ਨਾ, ਬਰਤਨ ਵੀ ਸਾਫ਼ ਹੋ ਜਾਣੇ ਆ ਅਤੇ ਆਟਾ ਵੀ। ਇੱਧਰ ਬਾਹਰ ਦੇਖੋ ਹਨੇਰਾ ਵੀ ਕਾਫੀ ਹੋ ਚੁੱਕਾ ਸੀ ਅਤੇ ਟਾਈਮ ਤੁਹਾਨੂੰ ਮੈਂ ਦਿਖਾਉਂਦੀ ਕੀ ਹੋ ਗਿਆ ਸੀ, ਸੱਤ ਵਜੇ ਦਾ ਹੋ ਗਿਆ ਸੀ। ਹਾਂ, ਪੰਜ ਮਿੰਟ ਪਏ ਸੀ ਅਤੇ ਸੱਤ ਪੰਜ 'ਤੇ ਸਬਜ਼ੀ ਬਣ ਕੇ ਹੋ ਗਈ ਸੀ ਤਿਆਰ। ਆ ਦੇਖਿਓ, ਹੁਣ ਮੈਂ ਬਰਤਨ ਸਾਫ਼ ਕਰਕੇ ਅਤੇ ਆਟਾ ਵੀ ਗੁੰਨ ਲਾਂਗੀ। ਇੱਧਰ ਸਬਜ਼ੀ ਦੀ ਵਿਸਲ ਵੱਜ ਚੁੱਕੀ ਹੈ ਅਤੇ ਆਟਾ ਮੈਂ ਛਾਣ ਕੇ ਰੱਖ ਲਿਆ ਹੈ।
ਆਟਾ ਗੁੰਨਦਿਆਂ ਨੂੰ, ਸਾਰੇ ਕੰਮ ਕਰਦਿਆਂ ਨੂੰ ਸਬਜ਼ੀ ਵੀ ਸਾਡੀ ਬਣ ਕੇ ਹੋ ਚੁੱਕੀ ਹੈ ਤਿਆਰ। ਆ ਦੇਖਿਓ।
ਲੋ ਜੀ, ਇਹ ਤਾਂ ਸ਼ਲਗਮਾਂ, ਇਹ ਬਤਾਊਆਂ ਦਾ ਸਾਗ ਹੀ ਬਣ ਗਿਆ ਏ ਨਾ। ਤੇ ਹੁਣ ਰੋਟੀ ਆਪਣੇ ਖਾਣੇ ਦੁੱਧ ਦੇ।